ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਨੂੰ ਮੈਂ ਇੱਕ ਬੇਨਤੀ ਕਰਦੀ ਹਾਂ ਵੀ ਜੇ ਤੁਸੀਂ ਮੰਨੋਗੇ, ਬਾਕੀ ਤੁਹਾਡੀ ਮਰਜ਼ੀ ਹੈ, ਵੀ ਜਿੱਥੇ ਤੁਸੀਂ ਜੋਤ ਲਾਉਣੇ ਹੋ, ਜਿਵੇਂ ਆਪਣਾ ਪੂਜਾ ਘਰ ਹੈ, ਆਪਣਾ ਪੂਜਾ ਘਰ ਹੈ, ਇੱਥੇ ਆਪਾਂ ਜੋਤ ਧੂਫ ਵੀ ਕਰਦੇ ਹਾਂ, ਬਹਿ ਕੇ ਪਾਠ ਵੀ ਕਰਦੇ ਹਾਂ, ਜਿਹੜਾ ਆਪਣਾ ਦੋ ਚਾਰ ਮਿੰਟ ਟਾਈਮ ਲੱਗਦਾ। ਦੇਖੋ, ਇੱਥੇ ਆਪਣੀ ਜੋਤ ਲੱਗਦੀ ਹੈ, ਗੁਰੂਆਂ ਦੀ ਆਪਾਂ ਜੋਤ ਲਾਉਣੇ ਆ। ਅਤੇ ਮੈਂ ਨਾ ਤੁਹਾਨੂੰ ਇੱਕ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਇਹ ਜਗ੍ਹਾ ਹੁੰਦੀ ਆ ਜਿੱਥੇ ਆਪਾਂ ਜੋਤ ਜੂਤ ਲਾਉਣੇ ਆ, ਹੈ ਨਾ, ਪਲੀਜ਼ ਇਹਨੂੰ ਇਹਦੀ ਥੋੜ੍ਹੀ ਸਫਾਈ ਜ਼ਰੂਰ ਰੱਖਿਆ ਕਰੋ। ਵੀ ਤੁਸੀਂ ਕੱਪੜਾ ਹਫ਼ਤੇ 'ਚ ਮਾਰਦੇ ਰਿਹਾ ਕਰੋ ਬਾਬਿਆਂ ਦੀਆਂ ਫੋਟੋਆਂ 'ਤੇ, ਜਪਜੀ ਸਾਹਿਬ ਹੋ ਗਏ, ਜਿਵੇਂ ਸਾਡੇ ਘਰੇ ਸੁਖਮਨੀ ਸਾਹਿਬ ਸਾਰੇ ਕੁੱਟ ਕੇ ਹੈ, ਇਹਨਾਂ ਦੇ ਅਸੀਂ ਜਿਹੜੇ ਉਤਲੇ ਬਸਤਰ ਇਹਨਾਂ ਨੂੰ ਧੋ ਕੇ ਸਾਫ਼ ਰੱਖਦੇ ਹਾਂ। ਪਲੀਜ਼ ਇੱਕ ਹਫ਼ਤੇ 'ਚ ਇਹਨਾਂ ਦੀ ਸਫਾਈ ਜ਼ਰੂਰ ਕਰਿਆ ਕਰੋ। ਮੈਂ ਕਈਆਂ ਦੇ ਮੰਦਰਾਂ 'ਚ ਵੇਖਿਆ, ਮੇਰਾ ਮਨ ਦੁਖੀ ਹੁੰਦਾ। ਟੋਕਦੇ ਆਪਾਂ ਕਿਸੇ ਨੂੰ ਤਾਂ ਨਹੀਂ ਵੀ ਕਈ ਵਾਰੀ ਅਗਲਾ ਗਲ ਪੈ ਜਾਂਦਾ। ਅਤੇ ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਇਹ ਆਪਣੀ ਮੇਨ ਜਗ੍ਹਾ ਹੁੰਦੀ ਹੈ, ਇੱਥੇ ਫੁੱਲ ਸਫਾਈ ਰੱਖੋ, ਵੀ ਕੱਪੜੇ ਧੋ ਕੇ ਰੱਖੋ ਜਪਜੀ ਸਾਹਿਬ ਵਗੈਰਾ ਦੇ ਅਤੇ ਫੋਟੋਆਂ ਨੂੰ ਸਾਫ਼ ਰੱਖੋ। ਅਤੇ ਵਿੱਚ ਘਰ ਵਿੱਚ ਲੋਕ ਫੋਟੋ ਲਾਉਂਦੇ ਵੀ ਆ, ਘਰੇ ਵਿੱਚ ਲਾਉਂਦੇ ਵੀ ਨਹੀਂ, ਹਰ ਇੱਕ ਦਾ ਅੱਡੋ ਅੱਡੀ ਮਨ ਹੁੰਦਾ, ਪਰ ਇਹ ਜਗ੍ਹਾ ਨੂੰ ਨਾ ਵੀ ਥੋੜ੍ਹਾ ਕਲੀਨ ਰੱਖਿਆ ਕਰੋ, ਸਾਫ਼ ਰੱਖਿਆ ਕਰੋ। ਅਤੇ ਬੜਾ ਮਨ ਦੁਖੀ ਹੁੰਦਾ, ਕਈਆਂ ਦੀਆਂ ਜੋਤਾਂ ਜਮਾਂ ਕਾਲੀਆਂ ਹੋਈਆਂ ਪਈਆਂ ਹੁੰਦੀਆਂ ਜਿੱਥੇ ਆਪਾਂ ਜੋਤ ਲਾਉਣੇ ਆ, ਵੀ ਇੱਥੇ ਜਮਾਂ ਕਾਲੀਆਂ ਜੋਤਾਂ ਅਤੇ ਆਲੇ ਦੁਆਲੇ ਕਾਲਸ ਫੈਲੀ ਪਈ ਹੁੰਦੀ ਆ। ਪਲੀਜ਼ ਇਵੇਂ ਨਾ ਕਰਿਆ ਕਰੋ ਵੀ ਇਹ ਥੋੜ੍ਹੀ ਆਪਾਂ ਧੂਫ ਜੋਤ ਕਰਦੇ ਹਾਂ, ਫੇਰ ਹੀ ਘਰ 'ਚ ਵਾਧਾ ਹੁੰਦਾ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਪੂਰੀ ਸਫਾਈ ਰੱਖਿਆ ਕਰੋ ਮੰਦਰ ਦੇ ਵਿੱਚ ਜਿੰਨਾ ਕੁ ਸੋਥੋਂ ਹੋ ਸਕਦਾ ਵੀ ਜਿੱਥੇ ਵੀ ਮਰਜ਼ੀ ਤੁਸੀਂ ਜੋਤ ਲਾਉਣੇ ਆ ਤਾਂ ਹੋ ਸਕੇ ਜੋਤ ਉੱਥੇ ਲਾਇਆ ਕਰੋ ਵੀ ਜਿੱਥੇ ਤੁਹਾਡੇ ਕੋਈ ਮੀਟ ਆਂਡਾ ਵਗੈਰਾ ਨਹੀਂ ਬਣਦਾ, ਕਿਉਂਕਿ ਆਪਣੀ ਜੋਤ ਹੁੰਦੀ ਹੈ ਪਰਦੇ 'ਚ ਹੀ ਹੁੰਦੀ ਹੈ। ਵੈਸੇ ਤਾਂ ਸਾਰੇ ਘਰਾਂ 'ਚ ਹੀ ਕੁਛ ਨਾ ਕੁਛ ਬਣਦਾ, ਪਰ ਮੈਂ ਕਹਿੰਦੀ ਹਾਂ ਵੀ ਜੇ ਆਪਣੇ ਮੰਦਰ ਅੱਡ ਵੀ ਹੈ ਨਹੀਂ ਗਾ, ਹੈ ਨਾ, ਤਾਂ ਕੋਈ ਛੋਟੀ ਜਿਹੀ ਛੋਟਾ ਜਿਹਾ ਮੰਦਰ ਬਣਵਾ ਕੇ ਆਪਦਾ ਅੱਡ ਰੱਖ ਲਓ, ਹੈ ਨਾ, ਵੀ ਉੱਥੇ ਜੋਤ ਜੋਤ ਹਮੇਸ਼ਾ ਪਰਦੇ 'ਚ ਹੀ ਚੰਗੀ ਹੁੰਦੀ ਹੈ। ਜਿਹੜੀਆਂ ਆਪਣੀਆਂ ਵੀ ਆਪਾਂ ਜਿੱਥੇ ਪੂਜਾ ਪਾਠ ਕਰਦੇ ਹਾਂ ਉਹ ਪਰਦੇ 'ਚ ਹੀ ਠੀਕ ਰਹਿੰਦਾ। ਅਤੇ ਬਾਕੀ ਵੀਰੇ ਤੁਸੀਂ ਸਾਰੇ ਸਿਆਣੇ ਹੋ, ਮੈਨੂੰ ਜਿਵੇਂ ਠੀਕ ਲੱਗਿਆ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਸੋ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਮੇਰਾ ਐਕਸਪੀਰੀਅੰਸ ਹੈ ਵੀ ਇਹ ਚੀਜ਼ਾਂ ਗੁਰੂਆਂ ਨੂੰ ਮੰਨ ਕੇ ਮੈਂ ਆਪਣੇ ਰੋਗ ਰੋਗ ਤੋੜੇ ਆ, ਘਰ ਦੇ ਵਿੱਚ ਵਾਧਾ ਦੇਖਿਆ, ਅਤੇ ਜੋ ਪਰੇਸ਼ਾਨ ਕਰਦੇ ਆ ਉਹ ਵੀ ਪਿੱਛੇ ਹਟ ਜਾਂਦੇ ਆ ਇੱਕ ਦਿਨ। ਅਤੇ ਸੋ ਮੇਰੀ ਤਾਂ ਇਹੀ ਰਿਕੁਐਸਟ ਆ ਤੁਹਾਡੇ ਅੱਗੇ ਵੀ ਮੰਦਰ 'ਚ ਨਾ ਜਿੱਥੇ ਵੀ ਤੁਸੀਂ ਆਪਦੇ ਪੂਜਾ ਰੂਮ 'ਚ ਸਫਾਈ ਜ਼ਰੂਰ ਰੱਖਿਆ ਕਰੋ, ਫਿਰ ਤੁਸੀਂ ਦੇਖਿਓ ਵਾਹਿਗੁਰੂ ਨੇ ਤੁਹਾਡੇ ਕਿਸੇ ਚੀਜ਼ ਦਾ ਘਾਟਾ ਨਹੀਂ ਰੱਖਣਾ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।